ਭਾਈਚਾਰਾ ਇੱਕ ਸਾਈਡ ਤੋਂ ਨਿਭਾਈ ਜਾਂਦੇ ਆਪਾਂ, ਭਾਈਚਾਰਾ ਤੇ ਆਪਾਂ ਇੱਕ ਸਾਈਡ ਤੋਂ ਨਿਭਾਉਂਦੇ ਆ।
ਆਹ ਝਾੜੇ ਦਾ ਪ੍ਰਧਾਨ ਹੀ ਆ, ਜਿਹੜੇ ਆ ਸਾਰੇ ਬਾਜ਼ਾਰ ਦੇ ਤੇ ਆਪ ਦੁਕਾਨਾਂ ਖੋਲ ਕੇ ਬੈਠੇ ਸੀ।
ਭਾਈਚਾਰਾ ਇੱਕ ਸਾਈਡ ਤੋਂ ਭਾਈਚਾਰਾ
ਕਰਕੇ ਬੰਦ ਹੋਣੀ ਯਾਰ। ਕੱਲ ਨੂੰ ਤੁਸੀਂ ਆਓਗੇ, ਅਸੀਂ ਨਾ ਬੰਦ ਕਰਾਂਗੇ।
ਚਲੋ ਬੰਦ ਹਾਂ ਯਾਰ, ਤਰਲਿਆਂ ਨਾਲ ਕਰਵਾਇਆ ਤਾਂ ਕੀ ਕਰਵਾਇਆ ਯਾਰ?
ਕਿਉਂ ਜੀ?
ਰਿਕੁਐਸਟ ਕਰਕੇ ਗਏ ਬੰਦ ਕਰ ਦਿਓ ਯਾਰ। ਤਰਲੇ ਕੱਢੀਏ ਤੁਹਾਡੇ? ਤੁਸੀਂ ਇੱਕ ਵਾਰੀ ਆਂਦੇ ਤਾਂ ਆਪਾਂ ਉੱਥੇ ਖੜੇ ਹੋਏ ਨੇ।
ਜੇ ਆਉਂਦੇ ਨਾ ਕਿਰਪਾਨਾਂ ਲੈ ਕੇ, ਫੇਰ ਬੰਦ ਹੋਣੀ।
ਫੇਰ ਬੰਦ ਹੋਣੀਆਂ। ਅਸੀਂ ਖਾਲੀ ਹੱਥ ਆਏ ਤਾਂ ਕਰਕੇ।
ਕਿਰਪਾਨਾਂ ਹੁੰਦੀਆਂ, ਫੇਰ ਦੁਕਾਨਾਂ ਬੰਦ ਹੁੰਦੀਆਂ, ਏਦਾਂ ਨਹੀਂ ਹੁੰਦੀਆਂ।
ਇਹ ਸਿਰਫ ਹਥਿਆਰਾਂ ਕਰਕੇ, ਹਥਿਆਰ ਨਹੀਂ ਤਾਂ ਕਰਕੇ। ਉਹ ਭਾਜੀ, ਭਲੇ ਮਾਫੀਆ ਜ਼ਮਾਨਾ ਨਹੀਂ ਹੋਈ।
ਜੋ ਕਿਸੇ ਦਾ ਜਰੀਆ, ਕਿਸੇ ਦਾ ਕੈਂਡਲ ਮਾਰਚ ਦਾ ਜਰੀਆ, ਪੁਤਲਾ ਫੂਕਣ ਦਾ ਜਰੀਆ, ਹਰ ਇੱਕ ਨੇ ਆਪਣਾ ਰੋਸ ਪ੍ਰਗਟ ਕੀਤਾ।
ਮੋਦੀ ਸਾਹਿਬ ਤੋਂ ਆਸ ਕਰਦੇ ਹਾਂ ਕਿ ਜਲਦੀ ਹੀ ਇਹਨਾਂ ਲੋਕਾਂ ਦਾ ਐਨਕਾਊਂਟਰ ਕੀਤਾ ਜਾਏਗਾ।
ਜਿਹੜੇ ਦੁਕਾਨਦਾਰ, ਜਿਹੜਾ ਇੱਕਾ ਦੁੱਕਾ ਦੁਕਾਨਦਾਰ ਜਿਨ੍ਹਾਂ ਨੇ ਗੱਲ ਨਹੀਂ ਸੁਣੀ, ਉਹਨਾਂ ਨੂੰ ਸਮਝਾਇਆ ਗਿਆ।
ਕਸ਼ਮੀਰ ਦਾ ਲਾਲ ਚੌਂਕ ਆ, ਉਹਦੇ ਉੱਤੇ ਫਾਂਸੀ ਦੇਣੀ ਚਾਹੀਦੀ ਆ।
ਸੈਂਟਰ ਸਰਕਾਰ ਤੋਂ ਆਸ ਕਰਦੇ ਆ ਵੀ ਜਿਹੜਾ ਪਾਕਿਸਤਾਨ ਹੈ, ਛੇਤੀ ਉਹਨੂੰ ਜਵਾਬ ਦਿੱਤਾ ਜਾਵੇ। ਉਹ ਵੀ ਉਹ ਨਾ ਪੁੱਛਣ ਤੋਂ ਬਗੈਰ, ਉਹਨਾਂ ਨੇ ਪੁੱਛਿਆ ਹੈ, ਨਾ ਪੁੱਛਣ ਤੋਂ ਬਗੈਰ ਇਹਨਾਂ ਦਾ ਸਫਾਇਆ ਕਰੇ ਕਿ ਸਾਨੂੰ ਆਪਣੀ ਸੈਨਾ ਤੇ ਮਾਣ ਆ।
ਪਹਿਲ ਦੇ ਆਧਾਰ ਦੇ ਉੱਤੇ ਉਹਨਾਂ ਨੂੰ ਨਾਲ ਗੋਲੀਆਂ ਵੀ ਮਾਰਨੀਆਂ ਚਾਹੀਦੀਆਂ, ਸਾਡੀ ਇਹੀ ਮੰਗ ਆ।
ਮੇਰੇ ਦੇਸ਼ ਦੇ ਵਿੱਚ ਅੱਤਵਾਦੀਆਂ ਪੈਰ ਪਸਾਰੇ ਆ, ਉਦੋਂ ਉਦੋਂ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਆ।
ਮੈਂ ਪੰਕਜ ਦਵੇਸਰ, ਰਾਸ਼ਟਰੀ ਭਗਵਾ ਸੇਨਾ ਸੰਗਠਨ ਦਾ ਰਾਸ਼ਟਰੀ ਅਧਿਅਕਸ਼। ਅੱਜ ਮੈਂ ਸਭ ਤੋਂ ਪਹਿਲਾਂ ਅੰਮ੍ਰਿਤਸਰ ਵਪਾਰ ਮੰਡਲ, ਅੰਮ੍ਰਿਤਸਰ ਸ਼ਹਿਰ ਵਾਸੀਆਂ ਦਾ ਬੜਾ ਧੰਨਵਾਦ ਕਰਦਾ ਹਾਂ। ਪਹਿਲਾਂ ਤੇ ਸਾਨੂੰ ਕਹਿਣਾ ਪੈਂਦਾ ਸੀ ਦੁਕਾਨਾਂ ਬੰਦ ਕਰੋ, ਪਰ ਇੰਨਾ ਕੁ ਰੋਸ ਲੋਕਾਂ ਦੇ ਵਿੱਚ ਪਾਇਆ ਗਿਆ। ਕਾਫੀ ਦਿਨਾਂ ਤੋਂ ਤੁਸੀਂ ਦੇਖ ਰਹੇ ਹੋ, ਜੋ ਕਿਸੇ ਦਾ ਜਰੀਆ, ਕਿਸੇ ਦਾ ਕੈਂਡਲ ਮਾਰਚ ਦਾ ਜਰੀਆ, ਪੁਤਲਾ ਫੂਕਣ ਦਾ ਜਰੀਆ, ਹਰ ਇੱਕ ਨੇ ਆਪਣਾ ਰੋਸ ਪ੍ਰਗਟ ਕੀਤਾ। ਇਹ ਜਿਹੜਾ ਨਰਸੰਹਾਰ ਜਿਹੜਾ ਹਿੰਦੂਆਂ ਦਾ ਕਸ਼ਮੀਰ ਦੇ ਵਿੱਚ ਵੇਖਣ ਨੂੰ ਮਿਲਿਆ, ਇਹਦਾ ਜਿਹੜਾ ਰੋਸ ਸੀ ਅੱਜ ਛੇਹਰਟੇ ਦੇ ਵਿੱਚ ਸਾਡੇ ਰਿੰਕੂ ਭਾਜੀ, ਵਿਪਨ ਨਈਅਰ ਜੀ, ਹੋਰ ਵੀ ਕਈ ਸਾਥੀਆਂ ਨੇ ਸਾਥ ਦਿੱਤਾ। ਰਾਸ਼ਟਰੀ ਭਗਵਾ ਸੇਨਾ ਸੰਗਠਨ ਦੀ ਪੂਰੀ ਟੀਮ ਜਿਹੜੀ ਜ਼ਿਲ੍ਹੇ ਦੀ, ਉਹ ਸੜਕ ਤੇ ਉਤਰੀ ਤੇ ਨਾਲ ਪੂਰਾ ਐਫਰਟ ਕੀਤਾ। ਜਿਹੜੇ ਦੁਕਾਨਦਾਰ, ਜਿਹੜਾ ਇੱਕਾ ਦੁੱਕਾ ਦੁਕਾਨਦਾਰ ਜਿਨ੍ਹਾਂ ਨੇ ਗੱਲ ਨਹੀਂ ਸੁਣੀ, ਉਹਨਾਂ ਨੂੰ ਸਮਝਾਇਆ ਗਿਆ ਤੇ ਫਿਰ ਉਹਨਾਂ ਨੇ ਵੀ ਬੰਦ ਕੀਤਾ। ਸੋ ਅੱਜ ਅੰਮ੍ਰਿਤਸਰ ਬਿਲਕੁਲ ਬੰਦ ਰਿਹਾ, ਜਿੱਦਾਂ ਕਿ ਕੱਲ੍ਹ ਹੁਸ਼ਿਆਰਪੁਰ, ਪਠਾਨਕੋਟ, ਨਵਾਂ ਸ਼ਹਿਰ ਸਾਰਾ ਬੰਦ ਰਿਹਾ। ਇਹ ਪੂਰੇ ਭਾਰਤ ਵਿੱਚ ਰੋਸ਼ ਆ ਤੇ ਜਿਹੜਾ ਆਪਣਾ ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਅਸੀਂ ਸੈਂਟਰ ਸਰਕਾਰ ਕੋਲ ਆਸ ਕਰਦੇ ਹਾਂ ਵੀ ਜਿਹੜਾ ਪਾਕਿਸਤਾਨ ਹੈ, ਛੇਤੀ ਉਹਨੂੰ ਜਵਾਬ ਦਿੱਤਾ ਜਾਵੇ। ਇੰਨੀਆਂ ਗੱਲਾਂ ਕਹਿ ਕੇ ਜੈ ਹਿੰਦ, ਜੈ ਭਾਰਤ। ਦੇਖੋ ਜੀ, ਸੈਨਾ ਜਵਾਬ ਦੇਣਾ ਜਾਣਦੀ ਆ ਤੇ ਦੇ ਵੀ ਰਹੀ ਆ। ਜਿੰਨੇ ਵੀ ਆਤੰਕਵਾਦੀ ਉੱਥੇ ਹੈਗੇ ਨੇ ਇਸ ਵੇਲੇ, ਜਾਂ ਤਾਂ ਉੱਥੋਂ ਭੱਜ ਚੁੱਕੇ ਨੇ ਜਾਂ ਛੁਪੇ ਪਏ ਨੇ, ਸੈਨਾ ਜਵਾਬ ਦੇ ਰਹੀ ਆ। ਜਿਹੜਾ ਧਰਮ ਪੁੱਛ ਕੇ ਕਿਸੇ ਨੂੰ ਟਾਰਗੇਟ ਕਰਨਾ, ਰੋਸ ਵੀ ਇਸੇ ਗੱਲ ਦਾ ਨਾ, ਸਾਡੇ ਹਿੰਦੂ ਸਮਾਜ 'ਚ ਰੋਸ ਵੀ ਇਸੇ ਗੱਲ ਦਾ ਹੈ। ਤੁਸੀਂ ਟੈਰਰਿਸਟ ਅੱਜ ਤੱਕ ਭਾਰਤ ਉੱਤੇ ਜਿੰਨੇ ਹਮਲੇ ਹੋਏ, ਕਿਸੇ ਨੇ ਅੱਜ ਤੱਕ ਇੱਦਾਂ ਦਾ ਹਮਲਾ ਨਹੀਂ ਦੇਖਿਆ ਜਿਹਦੇ ਵਿੱਚ ਉਸਨੂੰ ਉਹਦਾ ਨਾਂ ਤੋਂ, ਉਹਦਾ ਖਤਨਾ ਵੇਖ ਕੇ, ਕੱਪੜੇ ਲਵਾ ਕੇ ਉਹਨੂੰ ਦੇਖਿਆ ਜਾਵੇ, ਫਿਰ ਉਹਨੂੰ ਗੋਲੀ ਮਾਰੀ ਜਾਵੇ। ਰੋਸ ਵੀ ਇਸੇ ਗੱਲ ਦਾ ਹੀ। ਫਿਰ ਹੁਣ ਭਾਰਤ ਸੈਨਾ, ਭਾਰਤ ਸਰਕਾਰ ਦੀ ਜਿਹੜੀ ਸੈਨਾ ਹੈ, ਉਹ ਵੀ ਹੁਣ ਨਾਂ ਪੁੱਛਣ ਤੋਂ ਬਗੈਰ, ਉਹਨਾਂ ਨੇ ਪੁੱਛਿਆ ਹੈ, ਨਾ ਪੁੱਛਣ ਤੋਂ ਬਗੈਰ ਇਹਨਾਂ ਦਾ ਸਫਾਇਆ ਕਰੇਗੇ। ਸਾਨੂੰ ਆਪਣੀ ਸੈਨਾ ਤੇ ਮਾਣ ਆ। ਸਾਡੇ ਜਿੰਨੇ ਵੀ ਸੰਗਠਨ ਆ, ਜਿੰਨੀਆਂ ਵੀ NGO ਆ, ਭਾਰਤ ਸਰਕਾਰ ਦੇ ਨਾਲ ਆ। ਅਸੀਂ ਆਸ ਕਰਦੇ ਛੇਤੀ ਇਸ ਗੱਲ ਦਾ ਜਵਾਬ ਮਿਲੇਗਾ।
ਜੈ ਸ਼੍ਰੀ ਰਾਮ, ਮੈਂ ਵਿਪਨ ਨਈਅਰ। ਕੱਲ ਜਿਹੜੀ ਅੰਮ੍ਰਿਤਸਰ ਬੰਦ ਦੀ ਕਾਲ ਦਿੱਤੀ ਗਈ ਸੀ, ਉਸ ਦੇ ਕਰਕੇ ਅੱਜ ਨਰਾਇਣਗੜ੍ਹ, ਛੇਹਰਟਾ, ਖੰਡਵਾਲਾ, ਪੁਤਲੀਘਰ, ਲਗਭਗ ਸਾਰੇ ਇਲਾਕਿਆਂ ਦੇ ਵਿੱਚ ਦੁਕਾਨਦਾਰ ਭਰਾਵਾਂ ਵੱਲੋਂ ਭਰਪੂਰ ਸਮਰਥਨ ਮਿਲਿਆ ਹੈ। ਉਹਨਾਂ ਆਪਣੀਆਂ ਦੁਕਾਨਾਂ ਬੰਦ ਕਰਕੇ ਇਸ ਚੀਜ਼ ਦਾ ਸਮਰਥਨ ਕੀਤਾ ਹੈ, ਕਿਉਂਕਿ ਜੋ ਪਹਿਲਗਾਮ ਦੇ ਵਿੱਚ ਆਤੰਕਵਾਦੀਆਂ ਵੱਲੋਂ ਚੁਣ ਚੁਣ ਕੇ ਹਿੰਦੂਆਂ ਨੂੰ ਮਾਰਿਆ ਗਿਆ ਸੀ, ਉਸ ਦੇ ਵਿਰੋਧ ਦੇ ਵਿੱਚ ਅੱਜ ਅੰਮ੍ਰਿਤਸਰ ਬੰਦ ਦੀ ਕਾਲ ਦਿੱਤੀ ਗਈ ਸੀ। ਮੇਰੇ ਨਾਲ ਪੰਕਜ ਦਵੇਸਰ ਜੀ ਔਰ ਮੇਰੇ ਸਿੱਖ ਵੀਰ, ਸਾਡੇ ਦੁਕਾਨਦਾਰ ਯੂਨੀਅਨ ਭਰਾ, ਸਾਰਿਆਂ ਨੇ ਇਸ ਹੜਤਾਲ ਦਾ ਸਮਰਥਨ ਕੀਤਾ ਹੈ ਤੇ ਸਾਰੇ ਇਸ ਚੀਜ਼ ਤੋਂ ਇਹ ਗੱਲ ਕਹਿ ਰਹੇ ਆ ਕਿ ਜੋ ਕੁਝ ਪਹਿਲਗਾਮ ਦੇ ਵਿੱਚ ਹੋਇਆ, ਮੋਦੀ ਸਾਹਿਬ ਤੋਂ ਆਸ ਕਰਦੇ ਆ ਕਿ ਜਲਦੀ ਹੀ ਇਹਨਾਂ ਲੋਕਾਂ ਦਾ ਐਨਕਾਊਂਟਰ ਕੀਤਾ ਜਾਏਗਾ, ਕਿਉਂਕਿ ਅੱਤਵਾਦ ਕਿਸੇ ਕੀਮਤ ਦੇ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਜਦੋਂ ਜਦੋਂ ਮੇਰੇ ਦੇਸ਼ ਦੇ ਵਿੱਚ ਅੱਤਵਾਦੀਆਂ ਪੈਰ ਪਸਾਰੇ ਆ, ਉਦੋਂ ਉਦੋਂ ਇਹਨਾਂ ਨੂੰ ਮੂੰਹ ਦੀ ਖਾਣੀ ਪਈ ਆ। ਤੇ ਨਾਲ ਲੱਗਦੇ ਗੁਆਂਢੀ ਪਾਕਿਸਤਾਨ, ਜਿਹੜਾ ਆਪਣੀਆਂ ਗਲਤ ਨੀਤੀਆਂ ਕਰਕੇ ਸਾਡੇ ਦੇਸ਼ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਏ, ਉਹ ਵੀ ਇਸ ਵਾਰ ਡਰਿਆ ਪਿਆ ਏ। ਉਹਨੂੰ ਵੀ ਲੱਗ ਰਿਹਾ ਏ ਕਿ ਮੇਰਾ ਦੇਸ਼ ਭਾਰਤ ਕਿਤੇ ਨਾ ਕਿਤੇ ਕੋਈ ਐਸੀ ਘਟਨਾ ਜ਼ਰੂਰ ਕਰੇਗਾ ਜਿਹਦੇ ਨਾਲ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਅੱਤਵਾਦੀਆਂ ਨੂੰ ਇਹ ਡਰ ਹੋਏਗਾ ਕਿ ਜੇ ਮੈਂ ਭਾਰਤ ਵਿੱਚ ਜਾ ਕੇ ਕੋਈ ਐਸੀ ਘਟਨਾ ਕੀਤੀ ਤੇ ਉਹਦਾ ਅੰਜਾਮ ਬੁਰਾ ਹੋਏਗਾ।
ਦੁਕਾਨਦਾਰਾਂ ਵੱਲੋਂ ਸਮਰਥਨ ਦਿੱਤਾ ਗਿਆ ਪੂਰਾ?
ਬਿਲਕੁਲ, ਲਗਭਗ ਦੁਕਾਨਦਾਰ ਯੂਨੀਅਨ ਜਿੰਨੇ ਸਾਡੇ ਸਮਰਥਨ ਦੇ ਵਿੱਚ ਆਏ ਆ, ਦੁਕਾਨਦਾਰ ਵੀਰ ਆਪਣੀਆਂ ਦੁਕਾਨਾਂ ਬੰਦ ਰੱਖ ਕੇ ਇਸ ਚੀਜ਼ ਦਾ ਭਰਪੂਰ ਸਮਰਥਨ ਦੇ ਰਹੇ ਆ।
ਜੀ ਸਰ, ਆਪਣਾ ਨਾਮ ਦੱਸ ਕੇ ਤੇ ਅੱਜ protest
ਮੈਂ ਰਕੇਸ਼ ਕੁਮਾਰ ਰਿੰਕੂ। ਅੱਜ ਜਿਹੜਾ protest ਜਿਹੜਾ ਅੰਮ੍ਰਿਤਸਰ ਛੇਹਰਟੇ ਚੌਂਕ ਦੇ ਵਿੱਚ ਕੀਤਾ ਗਿਆ, ਕਿਉਂਕਿ ਜਿਹੜਾ ਪਹਿਲਗਾਮ ਦੇ ਵਿੱਚ ਬਹੁਤ ਤਗੜਾ ਹਾਦਸਾ ਹੋਇਆ, ਜਿੱਥੇ ਜਿਹੜੇ ਅੱਤਵਾਦੀਆਂ ਨੇ ਚੁਣ ਚੁਣ ਕੇ ਜਿਹੜੇ ਹਿੰਦੂ ਸਮਾਜ ਦੇ 26 ਬੰਦਿਆਂ ਦਾ ਜਿਹੜਾ ਉੱਥੇ ਕਤਲ ਕੀਤਾ ਗਿਆ। ਅੱਜ ਉਹਦੇ ਸਬੰਧ ਦੇ ਵਿੱਚ ਜਿਸ ਦਿਨ ਇਹ ਜਿਹੜੀ ਗੋਲੀਕਾਂਡ ਹੋਇਆ ਸੀ, ਉਸ ਦਿਨ ਪੂਰੇ ਛੇਹਰਟੇ ਵਾਸੀਆਂ ਨੇ ਇੱਥੇ ਕੈਂਡਲ ਮਾਰਚ ਵੀ ਕੱਢਿਆ ਗਿਆ ਸੀ ਸਾਰਿਆਂ ਵੱਲੋਂ, ਤੇ ਸਾਰੀਆਂ ਪਾਰਟੀਆਂ ਆਪਣੀ ਪਾਰਟੀਆਂ ਤੋਂ ਉੱਠ ਕੇ ਜਿੰਨੇ ਵੀ ਲੀਡਰ ਸਾਰੇ ਇਕਜੁੱਟ ਹੋ ਕੇ ਜਿਹੜਾ ਇੱਥੇ ਕੈਂਡਲ ਮਾਰਚ ਵੀ ਕੱਢਿਆ ਗਿਆ ਸੀ।
ਅੱਜ ਜਿਹੜਾ ਛੇਹਰਟਾ ਪੂਰਾ ਜਿਹੜਾ ਅੱਜ ਬਾਜ਼ਾਰ ਜਿਹੜਾ ਪੂਰੇ ਬਾਜ਼ਾਰ ਨੇ, ਦੁਕਾਨਦਾਰਾਂ ਨੇ, ਜਿੰਨੇ ਵੀ ਇੱਥੋਂ ਦੇ ਦੁਕਾਨਦਾਰਾਂ ਨੇ ਪੂਰਾ ਸਹਿਯੋਗ ਦਿੱਤਾ। ਅੱਜ ਤਕਰੀਬਨ ਸਾਰਾ ਛੇਹਰਟਾ ਜਿਹੜਾ ਬੰਦ ਆ। ਸਾਡੀ ਸੈਂਟਰ ਸਰਕਾਰ ਕੋਲ ਇਹੀ ਮੰਗ ਆ, ਕਿਉਂਕਿ ਜਿਹੜੇ ਅੱਤਵਾਦ ਜਿਨ੍ਹਾਂ ਨੇ ਇਹ ਜਿਹੜਾ ਉੱਥੇ ਮਤਲਬ ਲੋਕਾਂ ਦੇ ਉੱਤੇ ਜਿਹੜੇ ਘੁੰਮਣ ਗਏ ਸੀ, ਜਿਨ੍ਹਾਂ ਉੱਤੇ ਐਡਾ ਵੱਡਾ ਅਤਿਆਚਾਰ, ਗੋਲੀਆਂ ਮਾਰ ਕੇ ਉਹਨਾਂ ਦਾ ਧਰਮ ਪੁੱਛ ਕੇ ਉਹਨਾਂ ਨੂੰ ਮਾਰ ਦਿੱਤਾ ਗਿਆ, ਤੇ ਮੈਂ ਸੈਂਟਰ ਸਰਕਾਰ ਕੋਲ ਇਹੀ ਮੰਗ ਕਰਦਾ ਵੀ ਉਹਨਾਂ ਨੂੰ ਫੜ ਕੇ ਉਹਨਾਂ ਨੂੰ ਜਿਹੜਾ ਕਸ਼ਮੀਰ ਦਾ ਲਾਲ ਚੌਂਕ ਆ, ਉਹਦੇ ਉੱਤੇ ਫਾਂਸੀ ਦੇਣੀ ਚਾਹੀਦੀ ਆ। ਫਾਂਸੀ ਦੇ ਕੇ ਤੇ ਮੈਂ ਚਾਹੁੰਦਾ ਪਹਿਲ ਦੇ ਆਧਾਰ ਦੇ ਉੱਤੇ ਉਹਨਾਂ ਨੂੰ ਨਾਲ ਗੋਲੀਆਂ ਵੀ ਮਾਰਨੀਆਂ ਚਾਹੀਦੀਆਂ। ਸਾਡੀ ਇਹੀ ਮੰਗ ਆ। ਬਾਕੀ ਸੈਂਟਰ ਸਰਕਾਰ ਨੇ ਉਦੋਂ ਦਾ ਹੀ ਬਹੁਤ ਵਧੀਆ ਜਿਹੜਾ ਇਹ ਐਕਸ਼ਨ ਲਿੱਤਾ ਪਾਕਿਸਤਾਨ ਦੇ ਉੱਤੇ, ਕਿਉਂਕਿ ਇਹ ਸਾਰੀ ਪਾਕਿਸਤਾਨ ਦੀ ਜਿਹੜੀ ਇਹ ਸਾਜ਼ਿਸ਼ ਆ, ਉਹਨਾਂ ਨੇ ਹੀ ਆਪਣੇ ਜਿਹੜੇ ਟੈਰਰਿਸਟ, ਜਿਹੜੇ ਅੱਤਵਾਦੀ ਉਹ ਭੇਜੇ ਸੀ ਜਿਹੜਾ ਹਿੰਦੁਸਤਾਨ ਦਾ ਮਾਹੌਲ ਖਰਾਬ ਕਰਨ ਵਾਸਤੇ। ਤੇ ਪਰ ਲੇਕਿਨ ਸਾਨੂੰ ਆਪਣੀ ਸੈਂਟਰ ਸਰਕਾਰ ਤੇ ਇਹ ਪੂਰਾ ਵਿਸ਼ਵਾਸ ਆ ਕਿ ਉਹ ਇਸ ਚੀਜ਼ ਦਾ ਪੂਰਾ ਜਿਹੜਾ ਇਹ ਬਦਲਾ ਲਿੱਤਾ ਜਾਏਗਾ।